ਗੱਲ ਇਹ ਹੈ ਕਿ ਮੈਂ ਪਹਿਲਾਂ ਤਾਂ ਇਹ ਗੱਲ ਕਰਦਾ ਹੁੰਦਾ ਸੀ ਕਿ ਲੋਕਤੰਤਰ ਜਿਹੜਾ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਹਾਕਾ ਚੋਣ ਲੜਨ ਦਾ ਔਰ ਲੋਕਾਂ ਨੇ ਜਿਹੜਾ ਫਤਵਾ ਉਹ ਭਾਈ ਅਮਰਪਾਲ ਸਿੰਘ ਜੀ ਨੂੰ ਦਿੱਤਾ ਔਰ ਮੈਂ ਇਸ ਗੱਲ ਦੀ ਭਾਈ ਅਮਰਪਾਲ ਸਿੰਘ ਜੀ ਨੂੰ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਉਹਨਾਂ ਦੇ ਪਰਿਵਾਰ ਨੂੰ ਵਧਾਈ ਦੇਣਾ ਔਰ ਮੈਂ ਉਹਨਾਂ ਉਹਨਾਂ ਦੇ ਵਰਕਰਾਂ ਨੂੰ ਸਾਰਿਆਂ ਨੂੰ ਸਾਥੀਆਂ ਨੂੰ ਜਿਨ੍ਹਾਂ ਨੇ ਵਾਕੀ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਔਰ ਆ ਜੋਨਾ ਲੋਕਾਂ ਨੂੰ ਵੀ ਵਧਾਈ ਦੇਣਾ ਕਿ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਕਿਉਂਕਿ ਪਹਿਲਾਂ ਵੀ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੋਇਆ ਜਦੋਂ ਕਾਂਗਰਸ ਦੀ ਸਰਕਾਰ ਸੀ ਜਿੰਨੀ ਡਿਵੈਲਪਮੈਂਟ ਉਹ 50 ਸਾਲਾਂ ਦੇ ਵਿੱਚ ਨਹੀਂ ਕਿਤੇ ਹੋਈ ਜਿਹੜੀ ਕਾਂਗਰਸ ਸਮੇਂ ਚ ਹੋਈ ਚਾਹੇ ਉਹ ਗਿੱਲ ਸਾਬ ਦੇ ਹਲਕੇ ਦੀ ਗੱਲ ਕਰ ਲਈਏ ਚਾਹੇ ਉਹ ਭਲਾਈਪੁਰ ਸਾਬ ਦੇ ਹਲਕੇ ਦੀ ਗੱਲ ਕਰ ਲਈਏ ਕਿਸੇ ਹਲਕੇ 'ਚ ਤੁਸੀਂ ਚਲੇ ਜਾਓ ਤਾਂ ਉਦੋਂ ਡਿਵੈਲਪਮੈਂਟ ਜਿਹੜੀ ਉਹ 1 ਨੰਬਰ ਤੇ ਹੋਈ ਸੀ ਤੇ ਹੁਣ ਜੋ ਹਾਲਾਤ ਬਣੇ ਨੇ ਹੁਣ ਜਿਹੜੇ ਹਾਲਾਤ ਬਣੇ ਨੇ ਹੁਣ ਇਹ ਹਾਲਾਤ ਬਣੇ ਪਏ ਨੇ ਕਿ ਹੁਣ ਪਹਿਲਾਂ ਵੀ ਝਾੜੂ ਵਾਲੇ ਲੈ ਜਾਂ ਅੱਜ ਉਹਨਾਂ ਨੇ 7 ਮਹੀਨਾ ਚ ਕੀਤਾ ਕੁਛ ਨਹੀਂ ਉਸ ਤੋਂ ਬਾਅਦ ਇੱਕ ਨਵਾਂ ਬਲਬਾ ਜਿਹੜਾ ਜਿਹੜਾ ਕਿ ਇੱਕ ਜਿਹਨੂੰ ਖਾਲਸਤਾਨੀ ਬਲਬਾ ਕਹਿੰਦੇ ਆ ਜਿਹੜੇ ਉਹਦੇ ਨਾਲ ਲੋਕ ਜੁੜੇ ਸੀ ਉਹਨਾਂ ਦੀ ਇੱਕ ਡਿਮਾਂਡ ਸੀਗੀ ਕਿ ਅਸੀਂ ਭਾਈ ਅਮਰਤਪਾਲ ਜੀ ਨੂੰ ਜੇਲ੍ਹ ਚੋਂ ਬਾਹਰ ਕਢਣਾ ਅੱਜ ਮੈਂ ਭਾਈ ਅਮਰਤਪਾਲ ਜੀ ਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਕਿ ਤੁਸੀਂ ਆ ਜਾਣਾ ਪਰ ਉਹ ਜਿਹੜੇ ਸਾਡੇ ਨਾਲ ਦੇ ਸਾਥੀ ਨੇ ਚਾਹੇ ਬਾਜੇ ਕੇ ਆ ਪ੍ਰਧਾਨ ਮੰਤਰੀ ਜਾਂ ਹੋਰ ਨੇ ਉਹਨਾਂ ਨੂੰ ਜ਼ਰੂਰ ਲੈ ਕੇ ਆਉਣਾ ਔਰ ਇੱਕ ਮੈਂ ਇੱਕ ਇਹ ਵੀ ਗੱਲ ਅੱਜ ਮੀਡੀਆ ਸਾਹਮਣੇ ਕਰਨੀ ਚਾਹੁੰਦਾ ਕਿ ਅਜੇ ਗਿਣਤੀ ਚੱਲ ਰਹੀ ਹੈ ਅਜੇ ਰਿਜ਼ਲਟ ਫਾਈਨਲ ਨਹੀਂ ਹੋਇਆ ਠੀਕ ਹੈ ਲੀਡ ਜਿੱਤ ਹੋ ਗਈ ਆ ਔਰ ਮੈਂ ਉਹਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਜਿਹੜੀਆਂ ਥ੍ਰੈਟ ਕਾਲਾਂ ਜਿਹੜੀਆਂ ਨੇ ਜਿੰਡੇ ਲੋ ਜਿਹੜੀ ਗੱਲ ਤੋਂ ਲੋਕ ਡਰਦੇ ਸੀ ਉਹ ਸ਼ੁਰੂ ਹੋ ਗਈਆਂ ਰਿਤਿਕ ਅਰੋੜਾ ਸਾਡਾ ਜੋ ਕਿ ਯੂਥ ਕਾਂਗਰਸ ਦਾ ਸੀਨੀਅਰ ਆਗੂ ਆ ਉਹਨੂੰ ਹਰੀਕੇ ਲੰਡੇ ਦੀ ਕਾਲ ਆਈ ਆ ਉਹਨੇ ਕਿਹਾ ਕਿ ਬਈ ਤੂੰ ਜੀਰੇ ਦੀ ਬਹੁਤ ਮਤ ਕੀਤੀ ਸੀ ਤੇ ਜੀਰਾ ਤਾਂ ਜਿੱਤਿਆ ਨਹੀਂ ਤੇ ਇਸ ਕਰਕੇ ਇਹ ਆ ਕਿ ਹੁਣ 2 ਕਰੋੜ ਰੁਪਏ ਤਿਆਰ ਰੱਖ ਤੇ ਨਹੀਂ ਤਾਂ ਤੈਨੂੰ ਦੁਕਾਨ ਤੇ ਆਣ ਕੇ ਤੈਨੂੰ ਜਿਹੜਾ ਕਿ ਅਸੀਂ ਮੁੜ ਕੇ ਉਹਨੂੰ ਬਹੁਤ ਮਾੜੀ ਚੰਗੀ ਸ਼ਬਦਾਵਲੀ ਬੋਲੀ ਜਾਨੋ ਮਾਰਨ ਦੀ ਜਿਹੜੀ ਆ ਉਹਨੂੰ ਧਮਕੀ ਵੀ ਦਿੱਤੀਗੀ ਔਰ ਮੈਂ ਗੱਲ ਕਹਿਣਾ ਕਿ ਅਜੇ ਤਾਂ ਜਿਵੇਂ ਕਹਿੰਦੇ ਅਜੇ ਸਰਟੀਫਿਕੇਟ ਮਿਲਣਾ ਹੈ ਅਜੇ ਤਾਂ ਇਹ ਕਿ ਸੌ ਚੱਕਣੀ ਹੈ ਉਦੋਂ ਪਹਿਲਾਂ ਪਹਿਲਾਂ ਹੀ ਜਿਹੜਾ ਕਿ ਥ੍ਰੈਟ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਇਸ ਕਰਕੇ ਮੈਂ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ ਜਿਹੜੀ ਲੀਡਰਸ਼ਿਪ ਨੇ ਮੇਰੇ ਤੇ ਦਿਨ ਰਾਤ ਦਿਨ ਰਾਤ ਇੱਕ ਕਰਕੇ ਜਿਹੜੀ ਮਿਹਨਤ ਕੀਤੀ ਮੈਂ ਸਾਰੇ ਆਪ ਦੇ ਕਾਂਗਰਸੀ ਵੀਰਾਂ ਦਾ ਜਿਹੜਾ ਉਹ ਕੋਟਨ ਕੋਟ ਧੰਨਵਾਦ ਕਰਦਾ ਔਰ ਉਹਨਾਂ ਨੂੰ ਇਸ ਦਿਨ ਦਾ ਵਿਸ਼ਵਾਸ ਦੋਣਾ ਉਹਨਾਂ ਦਾ ਹਰ ਜਿਹੜਾ ਦੁੱਖ ਸੁੱਖ ਜਿਹੜਾ ਹੈ ਉਹ ਮੇਰਾ ਦੁੱਖ ਸੁੱਖ ਹੋਵੇਗਾ ਔਰ ਹਰ ਦੁੱਖ ਸੁੱਖ ਚ ਉਹਨਾਂ ਦੇ ਸਹਾਈ ਹੋਵਾਂਗਾ ਔਰ ਜਿਹੜੀ ਰਿਤਿਕ ਅਰੋੜਾ ਨੂੰ ਕਾਲ ਆਈਏ ਠੀਕ ਹੈ ਉਹ ਮੈਂ ਗੱਲ ਕਹਿਣਾ ਕਿ ਉਹਨੂੰ ਕਾਲ ਮੇਰੇ ਕਰਕੇ ਆਈਏ ਨਾ ਕਿ ਕਿਸੇ ਹੋਰ ਕਰਕੇ ਔਰ ਉਹਦੇ ਵਿੱਚ ਮੇਰਾ ਬਕਾਇਦਾ ਵੇਰਵਾ ਜਿਹੜਾ ਹੈ ਉਹ ਦਿੱਤਾ ਗਿਆ ਔਰ ਮੈਂ ਭਾਈ ਸਾਹਿਬ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪ ਦੇ ਜਿਹੜੇ ਇਹੋ ਜਿਹੇ ਗਲਤ ਅੰਸਰ ਨੇ ਉਹਨਾਂ ਨੂੰ ਥੋੜਾ ਜਿਹਾ ਸਮਝਾਇਆ ਜਾਵੇ ਉਹਨਾਂ ਨੂੰ ਕਹੋ ਕਿਉਂਕਿ ਕੱਲ ਨੂੰ ਜੇ ਕਿਸੇ ਦਾ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ ਦੇਸ਼ ਤਾਂ ਨਹੀਂ ਬਚਣਾਗਾ ਕਿਉਂਕਿ ਦੇਸ਼ ਤਾਂ ਫਿਰ ਮੋਦੀ ਦੇ ਹੱਥਾਂ 'ਚ ਆ ਗਿਆ ਪਰ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ ਜੇ ਪੰਜਾਬ ਦੇ ਲੋਕਾਂ ਨੇ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ ਜੇ ਉਹਨਾਂ ਤੁਹਾਨੂੰ ਐਡਾ ਵੱਡਾ ਫਤਵਾ ਦਿੱਤਾ ਮੈਂਬਰ ਪਾਰਲੀਮੈਂਟ ਬਣਾਇਆ ਤਾਂ ਤੁਹਾਡੇ ਮੈਂਬਰ ਪਾਰਲੀਮੈਂਟ ਹਲਕੇ ਦੇ ਵਿੱਚ ਜਿਹੜੀਆਂ ਕੀ ਇਹੋ ਜਿਹੀਆਂ ਥ੍ਰੈਟ ਕਾਲਾਂ ਜਿਹੜੀਆਂ ਨੇ ਉਹ ਹੁਣ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਇਸ ਕਰਕੇ ਮੈਂ ਗੱਲ ਕਹਿਣਾ ਕਿ ਜੇ ਉਹਨਾਂ ਲੋਕਾਂ ਨੇ ਤੁਹਾਡੀ ਮਦਦ ਕੀਤੀ ਏ ਤਾਂ ਤੁਸੀਂ ਜ਼ਰੂਰ ਉਹਨਾਂ ਲੋਕਾਂ ਨੂੰ ਕਹੋ ਕਿ ਇਹੋ ਜਿਹੀਆਂ ਜਿਹੜੀਆਂ ਤੁਸੀਂ ਕਾਲਾਂ ਕਰ ਰਹੇ ਹੋ ਉਹਨਾਂ ਤੋਂ ਬਚੋ